ਇਹ ਬਹੁਤ ਔਖਾ ਹੈਗਾ। ਹਾਂ, ਸਾਡੇ ਪੁੱਤ ਸਾਨੂੰ ਪਤਾ ਗਾ ਜਿਹਦੇ ਪੁੱਤ ਮੁੱਕੇ ਹੈਗੇ ਸਾਰੀ ਗਲੀ ਚ। ਸਾਰੀ ਗਲੀ ਹੋ ਗਈ ਹਲੇ। ਸਾਡਾ ਸਾਰਾ ਬੇੜਾ ਬੇਲਾ ਹੋ ਗਿਆ। ਇਹ ਹੱਥ ਬੰਨ ਕੇ ਬੇਨਤੀ ਆ, ਲਾਜ਼ਮੀ ਉਹ ਕਰੋ ਤੁਸੀਂ, ਇਹ ਬੰਦ ਕਰ ਦਿਓ, ਬੰਦ ਬੰਦ ਕਰਾ ਦਿਓ। ਆਉਂਦੇ ਜਦੋਂ ਮਰ ਜਾਂਦੇ ਆ, ਆਉਂਦੇ ਆ। ਬਹੁਤ ਔਖਾ ਗਾ, ਸਾਡਾ ਪੁੱਤ ਮਰ ਗਏ। ਆਉਂਦੇ ਆ। ਨਸ਼ਾ ਤਾਂ ਬੰਦ ਨਹੀਂ ਹੋਰ ਵੇ ਬੋਲੋ ਬੋਲਦਾ ਹੀ ਨਹੀਂ ਕੋਈ ਆਪਣੇ ਤੋਂ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਨਾ ਜੀ ਬ- ਚਿੱਟਾ ਸਾਡੇ ਇੱਧਰ ਬੱਚਾ ਬੱਚਾ ਵੇਚੀ ਜਾਂਦਾ, ਘਰ ਘਰ ਲੱਗਿਆ ਪਿਆ ਵੇਚਣ, ਠੀਕ ਹੈ। ਹੁਣ ਆਏ ਆ ਜੇ ਪਰਚਾ ਪੈਂਦਾ, ਦੋ ਦਿਨਾਂ ਬਾਅਦ ਫੇਰ ਆ ਜਾਂਦੇ ਆ, ਆ ਕੇ ਫੇਰ ਉਹੀ ਆ, ਕੰਮ ਕਰਨ ਦੀ ਲੋੜ ਨਹੀਂ ਕਿ ਰੁਪਈਏ ਖੁੱਲੇ ਬਣਦੇ ਆ। ਹੁਣ ਜੇ ਤਾਂ ਪੰਜ ਸੌ ਰੁਪਈਆ ਦਿਹਾੜੀ ਕਮਾ ਕੇ ਲਿਆਉਣ ਤਾਂ ਉਹਦੇ ਨਾਲ ਨਾ ਤਾਂ ਚਿੱਟਾ ਪੀ ਸਕਣ, ਨਾ ਘਰ ਚੱਲਣ। ਖਰਚੇ ਖੁੱਲੇ ਆਗੇ, ਘਰ ਘਰ ਚਿੱਟਾ ਵੇਚਣ ਤੇ ਹੋਇਆ ਪਿਆ। ਉਹ ਹੁਣ ਇਹ ਥਾਂ ਥਾਂ ਲਿਖਿਆ ਹੋਇਆ, ਬਸ ਇਹ ਮੁਲਾਜ਼ਮ ਨੇਗੇ ਤਾਂ ਉਹ ਚੀਜ਼ ਮਟੇ ਰਹੇ। ਹੁਣ ਚ ਆਇਆ ਕਹਿੰਦੇ ਪੰਜ ਸੱਤ ਥਾਵਾਂ ਤੇ ਹੈਗਾਗਾ, ਜਿੱਧਰ ਜਿੱਧਰ ਵੇਚਦਾਗਾ ਉਧਰ ਉਧਰ ਲਿਖਿਆ
ਉਧਰ ਉਧਰ ਹੀ ਲਿਖਿਆ ਹੋਇਆ।
ਅੱਛਾ।
ਅਸੀਂ ਤਾਂ ਕਹਿੰਦੇ ਵੀ ਬੰਦ ਹੋਵੇ ਹੀ, ਲੋਕਾਂ ਦੇ ਧੀ ਪੁੱਤ ਮਰਨੋਂ ਹਟਣ।
ਅੱਛਾ, ਠੀਕ ਹੈ। ਤੇ ਇੱਕ ਕਿਹੜੀ ਸਰਕਾਰ ਹੈ, ਉਹ ਤਾਂ ਕਹਿ ਰਹੀ ਹੈ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਚਲਾਇਆ ਹੋਇਆ, ਵੀ ਹੁਣ ਨਸ਼ੇ ਅਸੀਂ ਘਟਾਤੇ।
ਸਰਕਾਰ ਨੇ ਤਾਂ- ਸਰਕਾਰ ਤਾਂ ਜੀ ਡੱਕਾ ਨਹੀਂ ਕਰਦੀ, ਇਹਨੇ ਤਾਂ ਕੁਝ ਨਹੀਂ ਕਰਿਆ। ਪੰਜ ਸਾਲ ਇਹਨਾਂ ਨੇ ਉਹੀ ਬਤੀਤ ਕਰਤੇ। ਇਹ ਤਾਂ ਇਕੱਲੇ ਇਹਨਾਂ ਦਾ ਫੋਕੇ ਬਾਅਦ ਹੀ ਰਹਿ ਗਏ ਬਸ।